ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। Welcome ਹੈ ਜੀ ਮੇਰੇ YouTube channel K P Dhariwal ਦੇ ਵਿੱਚ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਕੜੀ ਬਿਲਕੁਲ ਸਿੰਪਲ ਤਰੀਕੇ ਨਾਲ, ਤੇ ਜਿਹੜੀ ਕੜੀ ਆ ਬਿਲਕੁਲ ਦੇਸੀ ਸਟਾਈਲ ਕੜੀ ਪਕੌੜਾ। ਤੇ ਆਜੋ ਫਿਰ ਆਪਾਂ ਤੁਹਾਨੂੰ ਵੀ ਦੱਸਦੇ ਹਾਂ। ਆਪਾਂ ਲੱਸੀ ਸੀਗੀ ਜਿਹੜੀ ਇਹ ਮਤਲਬ ਆਪਾਂ ਮੁੱਲ ਹੀ ਲਿਆਂਦੀ ਆ। ਲੱਸੀ ਲਿਆ ਕੇ ਮੈਂ ਰਾਤ ਇਹ ਬਾਹਰ ਹੀ ਰੱਖ ਲਈ ਸੀ ਤਾਂ ਜੋ ਇਹ ਥੋੜ੍ਹੀ ਜਿਹੀ ਖੱਟੀ ਹੋ ਜਾਵੇ। ਹੁਣ ਮੈਂ ਇਹਦੇ ਵਿੱਚ ਪਾ ਲਿਆ ਬੇਸਣ, ਪੰਜ ਛੇ ਚਮਚੇ ਵੱਡੇ ਆਹ ਵਾਲੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਈਏ, ਕਿਉਂਕਿ ਹੁਣ ਗਰਮੀ ਆ ਗਈ ਆ। ਇੱਧਰ ਪਕੌੜਿਆਂ ਨੂੰ ਤੇਲ ਰੱਖਤਾ, ਇੱਧਰ ਕੜੀ ਤੇ ਤੜਕੇ ਨੂੰ ਤੇਲ ਰੱਖਤਾ, ਕਿਉਂਕਿ ਕੜੀ ਬਣਨ ਨੂੰ ਹਾਂ ਟਾਈਮ ਬਹੁਤ ਲੱਗ ਜਾਂਦਾ ਫਿਰ। ਲਓ ਜੀ, ਬੇਸਣ ਆਪਣਾ ਘੁਲ ਗਿਆ ਚੰਗੀ ਤਰ੍ਹਾਂ ਲੱਸੀ ਦੇ ਵਿੱਚ। ਕਈ ਦਹੀਂ ਦੀ ਵੀ ਬਣਾ ਲੈਂਦੇ ਨੇ, ਮਗਰ ਮੋਸਟਲੀ ਅਸੀਂ ਜ਼ਿਆਦਾ ਲੱਸੀ ਦੀ ਹੀ ਬਣਾਉਂਦੇ ਹਾਂ। ਥੋੜ੍ਹਾ ਜਿਹਾ ਆਪਾਂ ਇਹ 'ਚ ਪਾਣੀ ਵੀ ਐਡ ਕਰਾਂਗੇ। ਲਓ ਜੀ, ਇਹ 'ਚ ਪਾ ਲਈਏ ਥੋੜ੍ਹਾ ਜਿਹਾ ਹੁਣ ਆਪਾਂ ਪਾਣੀ। ਤੇ ਹੁਣ ਆ ਗਈਆਂ ਗਰਮੀਆਂ, ਤੇ ਗਰਮੀਆਂ 'ਚ ਕੜੀ ਲੱਗਦੀ ਹੈ ਟੇਸਟੀ। ਐਨ ਬਿਲਕੁਲ ਆਪਾਂ ਬੇਸਣ ਆ ਨਾ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਇਹਦੇ ਵਿੱਚ। ਥੋੜ੍ਹਾ ਜਿਹਾ ਬੇਸਣ ਮੈਨੂੰ ਘੱਟ ਲੱਗਦਾ, ਥੋੜ੍ਹਾ ਜਿਹਾ ਮੈਂ ਹੋਰ ਪਾਉਂਗੀ। ਲਓ ਜੀ, ਇਹ ਹੋ ਗਿਆ ਰੈਡੀ। ਇਹਨੂੰ ਹੁਣ ਆਪਾਂ ਕਰ ਦਿੰਦੇ ਹਾਂ ਇੱਕ ਸਾਈਡ ਤੇ। ਹੁਣ ਪਹਿਲਾਂ ਆਪਾਂ ਆਉਂਦੇ ਹਾਂ ਕੜੀ ਦੇ ਤੜਕੇ ਵੱਲ। ਤੇ ਇੱਧਰ ਮੈਂ ਪਕੌੜਿਆਂ ਲਈ ਵਿੱਚ ਪਾਲਕ, ਬਰੀਕ ਕੱਟਿਆ ਹੋਇਆ ਪਿਆਜ਼ ਤੇ ਆਲੂ, ਠੀਕ ਹੈ, ਇਹਨੂੰ ਹੁਣ ਆਪਾਂ ਸਾਈਡ ਤੇ ਕਰਦੇ ਹਾਂ। ਤੜਕੇ ਲਈ ਲਸਣ, ਪਿਆਜ਼, ਅਦਰਕ ਤੇ ਭੂਕਾਂ, ਲਸਣ ਦੀਆਂ ਭੂਕਾਂ ਤੇ ਦੋ ਹਰੀਆਂ ਮਿਰਚ, ਠੀਕ ਹੈ। ਹੁਣ ਆਪਾਂ ਪਹਿਲਾਂ ਤੜਕਾ ਰੈਡੀ ਕਰ ਲਈਏ, ਪਕੌੜੇ ਤਾਂ ਬਾਅਦ ਚ ਵੀ ਬਣ ਜਾਣਗੇ। ਆਪਾਂ ਹੁਣ ਦੇਸੀ ਤਰੀਕੇ ਨਾਲ ਹੀ ਸਾਰਾ ਕੁਝ ਪਾ ਲੈਣਾ ਆ। ਕੜੀ ਦੀ ਸ਼ਾਨ ਮੇਥੇ, ਹਾਲਾਂਕਿ ਮੇਰੇ ਬੱਚੇ ਖਾਂਦੇ ਨਹੀਂ, ਮੈਂ ਫਿਰ ਵੀ ਪਾਉਂਦੀ ਕਿਉਂਕਿ ਵਧੀਆ ਲੱਗਦੇ ਨੇ। ਲਓ ਜੀ, ਮੈਂ ਹੁਣ ਸਾਰਾ ਕੁਝ ਐਵੇਂ ਹੀ ਪਾ ਦੇਣਾ। ਜੀਰਾ, ਥੋੜ੍ਹੀ ਜਿਹੀ ਅਜਵਾਇਣ, ਜ਼ਿਆਦਾ ਨਹੀਂ, ਸਿਰਫ ਇੰਨੀ ਕੁ। ਲਓ ਜੀ, ਹੁਣ ਇਹਨੂੰ ਵੀ ਆਪਾਂ ਹਜੇ ਕਰ ਦਈਏ ਸਾਈਡ ਤੇ, ਠੀਕ ਹੈ। ਹੁਣ ਮੇਥੇ ਜਿੰਨਾ ਚਿਰ ਚੰਗੀ ਤਰ੍ਹਾਂ ਭੁੰਨਦੇ ਨਹੀਂ ਜਾਂ ਰੈੱਡ ਨਹੀਂ ਹੋ ਜਾਂਦੇ, ਉਨਾ ਚਿਰ ਆਪਾਂ ਲਸਣ ਨਹੀਂ ਪਾਉਣਾ। ਹੁਣ ਪਾ ਦਈਏ ਲਸਣ।
ਚਲੋ ਹੁਣ ਲਸਣ ਥੋੜਾ ਜਿਹਾ ਹੋ ਜਾਵੇ ਰੈਡੀ। ਤੇ ਹੋਰ ਸੁਣਾਓ ਸਾਰੇ ਕਿਵੇਂ ਹੋ, ਠੀਕ ਠਾਕ ਹੋ? ਲਸਣ ਹੋ ਗਿਆ ਬਰਾਊਨ ਇੱਕ ਤਰ੍ਹਾਂ ਦਾ, ਕਿਉਂਕਿ ਇਹਨੇ ਪਿਆਜ਼ਾਂ ਨਾਲ ਵੀ ਹਲੇ ਬਰਾਊਨ ਹੋਣਾ ਵਾ। ਹੁਣ ਮੈਂ ਪਾ ਦੂੰਗੀ ਇਹਦੇ ਵਿੱਚ ਲੰਬੇ ਕੱਟੇ ਹੋਏ ਪਿਆਜ਼। ਮੈਂ ਕੜੀ ਹਮੇਸ਼ਾ ਬਿਲਕੁਲ ਸਿੰਪਲ ਤਰੀਕੇ ਨਾਲ ਹੀ ਬਣਾਉਂਦੀ ਹਾਂ। ਕੜੀ ਪੱਤਾ ਖਤਮ ਹੋਇਆ ਹੋਇਆ, ਨਹੀਂ ਕੜੀ ਪੱਤਾ ਵੀ ਵਧੀਆ ਲੱਗਦਾ। ਅਦਰਕ ਮੈਂ ਥੋੜਾ ਟਾਈਮ ਬਾਅਦ ਚ ਪਾਉਂਗੀ। ਤੇ ਹੁਣ ਆਪਾਂ ਆਉਂਦੇ ਹਾਂ ਪਕੌੜਿਆਂ ਵੱਲ। ਬਸ ਸੇਮ ਇਹਦੇ ਵਿੱਚ ਵੀ ਬੇਸਣ। ਲਓ ਜੀ, ਮੈਂ ਤਾਂ ਲਿਫਾਫੇ ਚੋਂ ਵੀ ਨਹੀਂ ਕੱਢਿਆ ਬੇਸਣ, ਮੈਂ ਕਿਹਾ ਚੱਲਣ ਦੋ ਇੱਦਾਂ ਹੀ। ਇਹਦੇ ਵਿੱਚ ਵੀ ਥੋੜਾ ਜਿਹਾ ਨਮਕ, ਜੀਰਾ, ਅਜਵਾਇਣ, ਜੀਰਾ, ਥੋੜੀ ਜਿਹੀ ਅਜਵਾਇਣ, ਲਾਲ ਮਿਰਚ। ਨਮਕ ਇਹ 'ਚ ਥੋੜਾ ਪਾਵਾਂਗੀ ਕਿਉਂਕਿ ਕੜੀ ਦੇ ਵਿੱਚ ਵੀ ਨਮਕ ਹੋ ਜਾਣਾ ਆ, ਫਿਰ ਪਕੌੜਿਆਂ 'ਚ ਤੇਜ਼ ਨਾ ਹੋ ਜਾਵੇ। ਲਓ ਜੀ, ਹੁਣ ਇਹਨੂੰ ਵੀ ਆਪਾਂ ਕਰ ਲਈਏ ਮਿਕਸ, ਕਿਉਂਕਿ ਇਹ 'ਚ ਪਾਲਕ ਪਾਈ ਹੋਈ ਆ, ਪਾਣੀ ਆਪਾਂ ਇਹਦੇ 'ਚ ਥੋੜਾ ਹੀ ਪਾਉਣਾ ਆ, ਨਹੀਂ ਬਿਲਕੁਲ ਇਹ ਇੱਕ ਤਰ੍ਹਾਂ ਦੇ ਐਨ ਗਿੱਲੇ ਗਿੱਲੇ ਹੋ ਜਾਣੇ ਨੇ ਪਕੌੜੇ। ਲਓ ਦੇਖੋ ਪਾਲਕ ਨੇ ਪਾਣੀ ਕਿਵੇਂ ਛੱਡ। ਆਪਾਂ ਬਸ ਕੜੀ ਲਈ ਆ, ਥੋੜੇ ਜਿਹੇ ਪਕੌੜੇ ਬਣਾਉਣੇ ਨੇ। ਲਓ ਜੀ, ਬਸ ਹੁਣ ਜ਼ਿਆਦਾ ਨਹੀਂ ਪਾਣੀ ਪਾਉਣਾ, ਛੋਟੇ ਛੋਟੇ ਜਿਹੇ ਪਕੌੜੇ ਕੱਢ ਲੈਣੇ ਨੇ। ਬੇਸਣ ਵਿੱਚ ਥੋੜਾ ਜਿਹਾ ਹੋਰ ਪਾਉਂਗੀ। ਮੇਰਾ ਹੱਥ ਹੁਣ ਖੱਬਾ ਖੱਬਾ ਹੱਥ ਚੱਲਣਾ ਵੀ ਨਹੀਂ। ਲਓ ਜੀ, ਬਸ ਜ਼ਿਆਦਾ ਨਹੀਂ। ਇਹ ਸਾਡਾ ਦੇਸੀ ਤਰੀਕਾ ਹੈ, ਚੱਲਣ ਦੋ ਇੱਦਾਂ ਹੀ। ਇੱਧਰ ਪਿਆਜ਼ ਵੀ ਬਸ ਥੋੜੇ ਥੋੜੇ ਜਿਹੇ, ਮੈਂ ਕੜੀ 'ਚ ਨਾ ਸਾਰੇ ਪਿਆਜ਼ ਚੰਗੀ ਤਰ੍ਹਾਂ ਬਰਾਊਨ ਨਹੀਂ ਕਰਦੀ, ਸਿਰਫ ਹਲਕੇ ਬਰਾਊਨ ਹੀ ਕਰਦੀ ਹੁੰਦੀ ਹਾਂ। ਚਲੋ ਦੇਖੋ ਲੇਡੀਜ਼ ਦਾ ਦੇਸੀ ਤਰੀਕਾ। ਹੁਣ ਆਪਾਂ ਪਕੌੜੇ ਵੀ ਕੱਢ ਕੇ ਦਿਖਾਉਂਦੇ ਹਾਂ। ਇੱਧਰ ਪਿਆਜ਼ ਜਾਨੂੰ ਭੁੱਜ ਰਹੇ ਨੇ, ਮੈਂ ਇੱਕ ਵਾਰੀ ਹੱਥ ਧੋ ਲਵਾਂ, ਫੇਰ ਕਰਦੇ ਹਾਂ ਅਗਲਾ ਪ੍ਰੋਸੈਸ।
ਭੂੰਕਾਂ ਨੇ ਉਹ ਵੀ ਪਾ ਦੇਣੀਆਂ, ਪਿਆਜ਼ ਦੀਆਂ ਭੂੰਕਾਂ ਹੈ ਨਹੀਂ ਕਿਉਂਕਿ ਪਿਆਜ਼ ਅਸੀਂ ਹਾਲੇ ਹੁਣ ਬੀਜੇ ਨੇ। ਇਹ ਵੀ ਨਾਲ ਨਾਲ ਭੁੱਜ ਜਾਣਗੇ। ਜਿਹੜੀ ਮਿਰਚ ਆ ਨਾ, ਮੈਂ ਜਮਾਂ ਹੀ ਬਰੀਕ ਨਹੀਂ ਕੱਟਦੀ, ਬਸ ਇਹ ਦੇਖੋ, ਮੈਂ ਇਹਦੇ ਦੋ ਪੀਸ ਕਰਕੇ ਪਾਉਣੇ ਆ। ਕੜੀ ਦੇ ਵਿੱਚ ਵਧੀਆ ਲੱਗਦੀ ਹੈ। ਥੋੜ੍ਹੇ ਥੋੜ੍ਹੇ ਚੀਰੇ ਦੇ ਲਓ, ਚੰਗੀ ਤਰ੍ਹਾਂ ਲਵਾ ਲਈਏ ਸੇਕ। ਹੁਣ ਆਪਾਂ ਇੱਧਰ ਨੂੰ ਕੱਢ ਲਈਏ ਪਕੌੜੇ। ਜਦ ਨੂੰ ਇੱਧਰੋਂ ਰੈਡੀ ਹੁੰਦਾ ਕੜੀ ਦਾ ਮਸਾਲਾ, ਨਾਲ ਦੀ ਨਾਲ ਆਪਾਂ ਛੋਟੇ ਛੋਟੇ ਜਿਹੇ ਪਕੌੜੇ ਵੀ ਕੱਢ ਲਈਏ। ਕਈ ਚਮਚੇ ਨਾਲ ਕੱਢਦੇ ਨੇ, ਆਪਾਂ ਤਾਂ ਹੱਥ ਨਾਲ ਇਦਾਂ ਕੱਢ ਲਈਦੇ ਆ। ਸਾਈਜ਼ ਇਹਦਾ ਛੋਟਾ ਹੀ ਰੱਖਣਾ। ਜੇ ਤੁਹਾਨੂੰ ਲੱਗਦੇ ਵੀ ਆ ਕਿ ਵੱਡੇ ਨੇ, ਫਿਰ ਇਹਨਾਂ ਨੂੰ ਕੱਟ ਵੀ ਸਕਦੇ ਹੋ ਤੁਸੀਂ। ਜਿਨ੍ਹਾਂ ਨੇ ਵੀ ਹਾਲੇ ਤੱਕ ਸਾਡੇ ਚੈਨਲ ਨੂੰ kp dhariwal ਨੂੰ ਨਹੀਂ ਸਬਸਕ੍ਰਾਈਬ ਕੀਤਾ, ਜਾ ਕੇ ਸਬਸਕ੍ਰਾਈਬ ਕਰਿਆ ਕਰੋ, ਲਾਈਕ ਡਨ ਕਰਿਆ ਕਰੋ, ਸ਼ਾਰਟਸ ਨੂੰ ਤੇ ਵਲੌਗ ਨੂੰ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਲਓ ਜੀ, ਇੱਧਰ ਜਾਨੂੰ ਹੁੰਦੇ ਨੇ। ਲਓ ਜੀ, ਹੁਣ ਆਪਾਂ ਇਹ 'ਚ ਪਾ ਦਈਏ ਨਮਕ ਮਿਰਚ। ਮੈਂ ਜ਼ਿਆਦਾ ਨਹੀਂ ਬਰਾਊਨ ਕਰਦੀ ਪਿਆਜ਼, ਬਸ ਇੰਨੇ ਕੁ ਰੱਖਦੀ ਹੁੰਦੀ ਹਾਂ। ਤੁਸੀਂ ਇਹਦੇ ਵਿੱਚ ਹਰ ਇੱਕ ਚੀਜ਼ ਅਕੋਰਡਿੰਗ ਟੂ ਟੇਸਟ ਹੀ ਪਾਉਣੀ ਹੈ ਵੀ। ਨਮਕ ਮੈਂ ਤਿੰਨ ਚਮਚੇ ਹੀ ਪਾਉਂਗੀ, ਕਈ ਵਾਰ ਜ਼ਿਆਦਾ ਹੋ ਜਾਂਦਾ ਬਈ। ਹਲਦੀ ਇਹ 'ਚ ਥੋੜ੍ਹੀ ਓ ਰੱਖਣੀ ਹੈ ਕਿਉਂਕਿ ਨਾ ਫਿਰ ਇਹ 'ਚ ਪਹਿਲਾਂ ਹੀ ਬੇਸਨ ਪੀਲਾ ਹੁੰਦਾ ਹੈ, ਜ਼ਿਆਦਾ ਮੈਨੂੰ ਪੀਲੀ ਕੜੀ ਪਸੰਦ ਨਹੀਂ। ਫਿਰ ਮਿਰਚ ਵੀ ਤੁਸੀਂ ਅਕੋਰਡਿੰਗ ਟੂ ਆਪਣਾ ਟੇਸਟ ਹੀ ਰੱਖਣੀ ਹੈ, ਕਿਉਂਕਿ ਮਿਰਚਾਂ ਆਪਾਂ ਇਹ 'ਚ ਹਰੀਆਂ ਵੀ ਪਾਈਆਂ ਹੋਈਆਂ ਨੇ, ਇਸ ਕਰਕੇ ਆਪਣੀ ਮਿਰਚ ਦੇਖ ਕੇ ਹੀ ਰੱਖਣੀ ਹੈ। ਬਾਅਦ ਚੋਂ ਤੁਸੀਂ ਨਮਕ ਜਾਂ ਮਿਰਚ ਪਾ ਸਕਦੇ ਹੋ। ਹੁਣ ਵਾਰੀ ਆਉਂਦੀ ਹੈ ਲੱਸੀ ਜਿਹੜੀ ਆਪਾਂ ਵੇਸਣ ਘੋਲ ਕੇ ਰੱਖੀ। ਇੱਧਰ ਪਕੌੜਿਆਂ ਦਾ ਵੀ ਹਾਲ ਦੇਖ ਲਈਏ, ਹਲੇ ਨਹੀਂ ਹੋਏ। ਇੱਕ ਵਾਰੀ ਇਹਨੂੰ ਹਿਲਾ ਕੇ ਨਾ ਚੰਗੀ ਤਰ੍ਹਾਂ। ਲਓ ਬਈ, ਦੇਖ ਲਓ ਬਈ, ਹੁਣ ਆਪਾਂ ਪਾ ਦਈਏ ਲੱਸੀ। ਥੋੜ੍ਹਾ ਜਿਹਾ ਪਾ ਦਈਏ ਪਾਣੀ।
ਅਸੀਂ ਜਿਹੜੀ ਕੜੀ ਆ ਨਾ ਵੀ ਜ਼ਿਆਦਾ ਗਾੜੀ ਨਹੀਂ ਖਾਂਦੇ, ਸਾਡੇ ਗਾੜੀ ਕੜੀ ਪਸੰਦ ਨਹੀਂ ਕਰਦੇ, ਇਸ ਕਰਕੇ ਮੈਂ ਥੋੜੀ ਪਤਲੀ ਰੱਖੀ ਆ। ਤੇ ਆਹ ਦੇਖ ਲਓ, ਤੁਸੀਂ ਚੈੱਕ ਕਰ ਸਕਦੇ ਹੋ। ਇੱਧਰ ਹੁਣ ਪਕੌੜੇ, ਪਕੌੜਿਆਂ ਦਾ ਕੰਮ ਤਾਂ ਵੈਸੇ ਬਾਅਦ ਚ ਹੀ ਹੈ, ਜਦ ਐਨ ਕੜੀ ਰਿੱਝ ਜਾਣੀ ਹੈ, ਕਿਉਂਕਿ ਕੜੀ ਨੂੰ ਬਣਨ ਨੂੰ ਘੰਟਾ ਡੇਢ ਘੰਟਾ ਤਾਂ ਜ਼ਰੂਰ ਲੱਗਦਾ ਹੀ ਲੱਗਦਾ, ਕਿਉਂਕਿ ਚੰਗੀ ਤਰ੍ਹਾਂ ਰਿੱਝਣੀ ਹੁੰਦੀ ਹੈ। ਵੀ ਸਾਡੇ ਤਾਂ ਜਦ ਲੱਸੀ ਕੁੱਕਰ ਦੇ ਵਿੱਚ ਪਾ ਦਿੰਦੇ ਨੇ, ਤੜਕੇ ਦੇ ਵਿੱਚ ਆਪਾਂ ਮਿਕਸ ਕਰ ਲੈਂਦੇ ਆ, ਸਾਡੇ ਕੜਛੀ ਨਹੀਂ ਬਾਹਰ ਕੱਢਦੇ, ਕਹਿ ਦਿੰਦੇ ਆ ਵੀ ਕੜੀ ਫਟ ਜਾਂਦੀ ਆ। ਸੋ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਵੀ ਉੱਧਰ ਇਦਾਂ ਹੀ ਕਹਿੰਦੇ ਨੇ। ਸਾਡੇ ਇੱਧਰ ਮਤਲਬ ਰੋਪੜ ਸ਼ਹਿਰ ਦੇ ਵਿੱਚ ਸਾਡੇ ਮੋਰਿੰਡੇ ਮੇਰੇ ਸਹੁਰਿਆਂ ਦੇ ਉੱਧਰ ਕਹਿ ਦਿੰਦੇ ਨੇ ਵੀ ਉਹਨਾਂ ਚਿਰ ਕੜਛੀ ਨਹੀਂ ਬਾਹਰ ਕੱਢਣੀ ਜਿੰਨਾ ਚਿਰ ਕੜੀ ਨੂੰ ਇੱਕ ਰੇਝਾ ਨਹੀਂ ਆ ਜਾਂਦਾ। ਸੋ ਸਾਰੇ ਭੈਣ ਭਰਾ ਮੈਨੂੰ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਇਦਾਂ ਕਿਹਾ ਜਾਂਦਾ ਹੈ। ਹੁਣ ਅਸੀਂ ਉਹਨਾਂ ਚਿਰ ਕੜਛੀ ਬਾਹਰ ਕੱਢ ਕੇ ਵੀ ਨਹੀਂ ਦੇਖਣੀ ਇਹ, ਦੱਸਿਓ ਜ਼ਰੂਰ ਕਮੈਂਟ ਕਰਕੇ। ਲਓ ਵੀ ਇੱਧਰ ਆਪਣੇ ਹੁਣ ਪਕੌੜੇ ਵੀ ਰੈਡੀ ਹੋਣ ਵਾਲੇ ਨੇ। ਨਿਆਣਿਆਂ ਦੇ ਸਕੂਲ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਪਕੌੜੇ ਕੱਢ ਲਈਏ, ਨਿਆਣਿਆਂ ਨੇ ਕਹਿਣਾ ਖਰੇ ਸਾਡੇ ਲਈ ਉਹ ਕੱਢ ਰਹੇ ਨੇ ਪਕੌੜੇ। ਆਪਣੇ ਰੈਡੀ ਹੋ ਚੁੱਕੇ ਨੇ, ਇਹਨਾਂ ਨੂੰ ਹੁਣ ਆਪਾਂ ਕੱਢ ਲਈਏ, ਫਿਰ ਕੰਮ ਖਤਮ। ਬਸ ਫਿਰ ਕੜੀ ਨੇ ਰਿੱਝੀ ਜਾਣਾ, ਘੰਟਾ ਕੁ ਕੜੀ ਨੂੰ ਰਿਝਾਵਾਂਗੇ, ਪਹਿਲਾਂ ਤੇਜ਼ ਗੈਸ ਤੇ, ਫਿਰ ਬਿਲਕੁਲ ਸਲੋ ਕਰ ਦਾਂਗੇ। ਫਿਰ ਜਦੋਂ ਕੜੀ ਚੰਗੀ ਤਰ੍ਹਾਂ ਰੈਡੀ ਹੋ ਜੂਗੀ ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦੀ ਲੱਗਦੀ ਹੈ ਦੇਖਣ ਨੂੰ, ਕਿਉਂਕਿ ਅੱਜ ਮੈਂ ਕੜੀ ਬਹੁਤ ਟਾਈਮ ਬਾਅਦ ਦੇ ਬਣਾਈ ਹੈ। ਦੇਖੋ ਐਡਾ ਐਡਾ ਕੁ ਸਾਈਜ਼ ਚਾਹੀਦਾ ਕੜੀ ਦੇ ਵਿੱਚ, ਵਿੱਚ ਐਂ ਤਾਂ ਵੱਡੇ ਵੀ ਨੇ, ਬਟ ਐਡਾ ਕੁ ਸਾਈਜ਼ ਹੋਣਾ ਚਾਹੀਦਾ। ਲਓ ਬਈ ਆਜੋ ਜਿਹਨੇ ਗਰਮ ਗਰਮ ਕੜੀ ਤੇ ਪਕੌੜੇ ਖਾਣੇ ਆ। ਕੜੀ ਆਪਣੀ ਰਿੱਝ ਰਹੀ ਆ, ਕੜਛੀ ਆਪਾਂ ਬਾਹਰ ਹਾਲੇ ਤੱਕ ਕੱਢੀ ਨਹੀਂ, ਤੇ ਇਹਨੂੰ ਦੇਖਦੇ ਆ। ਇੱਧਰ ਪਕੌੜੇ ਬੰਦ ਕਰਤਾ ਆਪਾਂ ਗੈਸ, ਪਕੌੜੇ ਰੈਡੀ ਨੇ। ਬਸ ਹੁਣ ਆਪਾਂ ਪਕੌੜਿਆਂ ਨੂੰ ਵੀ ਕੱਢ ਲਈਏ। ਇਹ ਥੋੜ੍ਹੇ ਜਿਹੇ ਮੈਂ ਰਾੜੇ ਨੇ ਜ਼ਿਆਦਾ, ਕਿਉਂਕਿ ਹੁਣ ਬੱਚੇ ਸਕੂਲ ਤੋਂ ਆਉਣਗੇ, ਉਹਨਾਂ ਨੂੰ ਦੋ ਦੋ ਖਾਣ ਨੂੰ ਦੇ ਦਾਂਗੇ ਆਪਾਂ। ਸੋ ਆ ਜਾਓ ਫਿਰ ਜਿਹਨੇ ਜਿਹਨੇ ਕੜੀ ਪਕੌੜੇ ਵਾਲੀ ਖਾਣੀ। ਵੈਸੇ ਮੈਂ ਪਕੌੜੇ ਵਾਲੀ ਕੜੀ ਬਹੁਤ ਘੱਟ ਬਣਾਉਂਦੀ ਹਾਂ, ਮੈਂ ਜ਼ਿਆਦਾਤਰ ਆਲੂ ਪਿਆਜ਼ ਵਾਲੀ ਕੜੀ ਬਣਾਉਂਦੀ ਹੁੰਦੀ ਹਾਂ, ਅਤੇ ਹੁਣ ਬਹੁਤ ਦਿਨਾਂ ਬਾਅਦ ਬਣਾਈ ਸੀ ਨਾ, ਫਿਰ ਮੈਂ ਕਿਹਾ ਚਲੋ ਪਕੌੜੇ ਵਗੈਰਾ ਪਾ ਕੇ ਹੀ ਬਣਾ ਲੈਂਦੇ ਹਾਂ। ਚਲੋ ਜੀ ਪਕੌੜੇ ਰੈਡੀ, ਗੈਸ ਆਪਾਂ ਬੰਦ ਕਰਤਾ ਪਕੌੜਿਆਂ ਵਾਲਾ।
ਇਹਨਾਂ ਨੂੰ ਹਲੇ ਆਪਾਂ ਢਕਾਂਗੇ ਨਹੀਂ, ਕੁਛ ਟਾਈਮ ਬਾਅਦ ਢਕਾਂਗੇ। ਨਹੀਂ ਨਾ ਇਹ ਥੋੜ੍ਹੇ ਜਿਹੇ ਉਹ ਮਤਲਬ ਕਿ ਸਿੱਲੇ ਸਿੱਲੇ ਜਿਹੇ ਹੋ ਜਾਂਦੇ ਨੇ, ਫਿਰ ਕੁਰਕੁਰੇ ਨਹੀਂ ਰਹਿੰਦੇ। ਤੇ ਇੱਧਰ ਵੀ ਕੜੀ ਆਪਣੀ ਰਿੱਝ ਰਹੀ ਆ। ਬਸ ਕੜਛੀ ਜਦ ਕੁੱਕਰ ਦੇ ਵਿੱਚ ਹਿਲਾਉਣੀ ਐ ਐਨ ਚੰਗੀ ਤਰ੍ਹਾਂ ਚਾਰੇ ਪਾਸੇ ਹਿਲਾਉਣੀ ਹੈ, ਨਹੀਂ ਨਾ ਫਿਰ ਥੱਲੇ ਲੱਗ ਜਾਂਦੀ ਹੈ ਕੜੀ। ਲਓ ਜੀ, ਕੜੀ ਜਦ ਨੂੰ ਰਿੱਝ ਰਹੀ ਆ, ਇੱਧਰ ਆਪਾਂ ਹੁਣ ਭਾਂਡੇ ਵੀ ਮਾਂਜ ਲਈਏ। ਭਾਂਡੇ ਦੇਖ ਲਓ, ਹਲੇ ਕੀ ਇਹ ਦੂਸਰੀ ਵਾਰ ਭਾਂਡੇ ਮਾਂਜਣ ਲੱਗੀ ਆ ਮੈਂ। ਪਹਿਲਾਂ ਸਵੇਰ ਦੀ ਚਾਹ ਵਾਲੇ ਭਾਂਡੇ ਚੱਕ ਤੇ ਦੁਬਾਰਾ ਚਾਹ ਬਣਾਈ ਸੀ ਤੇ ਸਾਰੇ ਹੁਣ ਕੜੀ ਵਾਲੇ ਭਾਂਡੇ ਨੇ। ਹੁਣ ਆਪਾਂ ਇਹਨਾਂ ਨੂੰ ਵੀ ਚੱਕ ਦਈਏ। ਬੱਚੇ ਵੀ ਆ ਗਏ ਨੇ ਸਕੂਲ ਤੋਂ। ਤੂਫਾਨ ਮੇਲ ਨੰਬਰ ਇੱਕ, ਨੰਬਰ ਦੋ, ਨੰਬਰ ਤਿੰਨ ਹਾਜ਼ਰ ਹੋ। ਇਹ ਸਾਡੇ ਸ਼ਰਾਰਤੀ ਕਿਹੜੇ ਵੇਲੇ ਜਾਂਦੇ ਨੇ, ਕਿਹੜੇ ਵੇਲੇ ਮੁੜ ਆਉਂਦੇ ਨੇ, ਕੁਛ ਨਹੀਂ ਪਤਾ ਲੱਗਦਾ ਇਹਨਾਂ ਦਾ। ਲੱਗ ਗਈ ਰਿੱਝਣ, ਹੁਣ ਮੈਂ ਇਹਨੂੰ ਚੈੱਕ ਕਰਾਂਗੀ। ਐਦਾਂ ਕੜਛੀ ਅਸੀਂ ਉਦੋਂ ਹੀ ਕੱਢਦੇ ਹਾਂ ਬਾਹਰ ਜਦੋਂ ਕੜੀ ਨੂੰ ਰੇਜਾ ਪਹਿਲਾਂ ਪੈ ਜਾਂਦਾ ਵਾ। ਆਹ ਦੇਖੋ। ਸੋ ਹੁਣ ਆਪਾਂ ਗੈਸ ਨੂੰ ਕਰ ਦਈਏ ਸਿਮ ਤੇ, ਤਾਂ ਜੋ ਜਿਹੜੀ ਕੜੀ ਆ ਹੌਲੀ ਹੌਲੀ ਰਿੱਝੀ ਜਾਵੇ। ਫਿਰ ਹੁਣ ਆਪਾਂ ਤੁਹਾਨੂੰ ਜਦੋਂ ਬਣ ਜੂਗੀ ਫਿਰ ਦਿਖਾਉਂਦੇ ਹਾਂ। ਆਪਣੀ ਰਿੱਝ ਰਹੀ ਆ ਕੜੀ ਨੂੰ ਘੱਟੋ ਘੱਟ ਰੱਖੀ ਨੂੰ ਅੱਧਾ ਪੌਣਾ ਘੰਟਾ ਹੋ ਚੁੱਕਿਆ। ਕੜੀ ਐਨ ਰਿੱਝ ਰਿੱਝ ਕੇ ਵਧੀਆ ਲੱਗਦੀ ਹੁੰਦੀ ਹੈ ਫਿਰ ਤਾਂ। ਲਓ ਜੀ, ਤੇ ਇੱਧਰ ਹੁਣ ਮੈਂ ਆਟਾ ਵੀ ਗੁੰਨ ਲਿਆ, ਰੋਟੀ ਦੀ ਵੀ ਤਿਆਰੀ ਕਰਨੀ ਹੈ। ਇੱਧਰ ਹੁਣ ਹੈਗਾ ਧਨੀਆ ਕੱਟਿਆ ਹੋਇਆ, ਬਸ ਦੋ ਕੁ ਮਿੰਟ ਦੇ ਵਿੱਚ ਵਿੱਚ ਆਪਾਂ ਇਹਨੂੰ ਦੁਬਾਰਾ ਦੇਖ ਕੇ ਫਿਰ ਇਹ 'ਚ ਪਕੌੜੇ ਪਾਵਾਂਗੇ। ਕੜੀ ਬਣ ਕੇ ਰੈਡੀ ਆ, ਹੁਣ ਆਪਾਂ ਪਾ ਦਈਏ ਇਹ 'ਚ ਪਕੌੜੇ। ਲਓ ਜੀ, ਰੈਡੀ। ਧਨੀਆ ਹੁਣ ਪਾਵਾਂਗੇ ਬਾਅਦ ਚੋਂ, ਫਿਰ ਨਾ ਘੁਲ ਜਾਣਾ ਵਾ। ਹੁਣ ਇਹਨੂੰ ਆਪਾਂ ਜਸਟ ਸਿਰਫ ਪੰਜ ਮਿੰਟ ਰਿਝਾਣੀ ਆ ਤਾਂ ਜੋ। ਹਾਂਜੀ, ਕੜੀ ਬਣ ਕੇ ਸਾਡੀ ਹੋ ਗਈ ਰੈਡੀ। ਕਿਵੇਂ ਲੱਗਦੀ ਹੈ ਮੈਨੂੰ ਕਮੈਂਟ ਕਰਕੇ ਦੱਸਿਓ ਸਾਰੇ ਜਣੇ। ਹੁਣ ਆਪਾਂ ਪਾ ਦਈਏ ਇਹਦੇ ਵਿੱਚ ਧਨੀਆ, ਮੋਸਟ ਇੰਪੋਰਟੈਂਟ, ਜਿਹੜੀ ਸਭ ਤੋਂ ਮੇਨ ਚੀਜ਼ ਹੁੰਦੀ ਹੈ ਧਨੀਆ। ਲਓ ਜੀ, ਘੱਟੋ ਘੱਟ ਇਹਨੂੰ ਡੇਢ ਘੰਟਾ ਹੋ ਗਿਆ ਕੜੀ ਨੂੰ ਰਿੱਝਦੀ ਨੂੰ। ਵੈਸੇ ਪਹਿਲਾਂ ਮੇਰੀ ਸਲਾਹ ਸੀਗੀ ਕਿ ਮੈਂ ਚੁੱਲ੍ਹੇ ਪਰ ਬਣਾਵਾਂ, ਫਿਰ ਬਾਹਰ ਧੁੱਪ ਬੜੀ ਸੀਗੀ, ਮੈਂ ਤਾਂ ਨਹੀਂ ਬਣਾਈ। ਲਓ ਜੀ, ਕੜੀ ਹੋ ਗਈ ਰੈਡੀ, ਹੁਣ ਆਪਾਂ ਵੀ ਰੋਟੀ ਰੋਟੀ ਬਣਾ ਲਈਏ। ਲਓ, ਪਟਾਰਾ ਕਰਤਾ ਬੰਦ। ਸੋ ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਤੇ ਸਾਰੇ ਜਣੇ ਸਪੋਰਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਬਾਏ ਬਾਏ, ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ। ਟਾਟਾ।